ਬਾਈ ਜੀ, ਪੰਜਾਬ ਤੋਂ ਫਿਰ ਵੱਡੇ ਵੱਡੇ ਥੰਮ ਹਰਾ ਕੇ ਤੇ ਹੁਣ ਦਿੱਲੀ ਵੱਲ ਵੀ ਤੁਸੀਂ ਰਜਿੰਦਰ ਨਗਰ ਦੀ ਕਮਾਨ ਸਾਂਭੀ ਹੋਈ ਹੈ, ਕਿਵੇਂ ਚੱਲ ਰਿਹਾ ਬਾਈ?
ਜਦ ਤੱਕ VOTING 3 ਤਰੀਕ ਤੱਕ ਅਸੀਂ ਰੁਕ ਸਕਦੇ, 3 ਤੱਕ ਉਹਦਾ ਪ੍ਰਚਾਰ ਕਰਕੇ ਪ੍ਰੋਪਰ ਜੋ ਆਵਦੀ ਪਾਰਟੀ ਲਈ ਕਰ ਸਕਦੇ ਆ, ਬਿਲਕੁਲ 100% ਕਰਾਂਗੇ, ਸਾਰਾ ਪੰਜਾਬ ਕਰੇਗਾ। ਮੁੱਦੇ ਬਿਲਕੁਲ 100% ਉਹੀ ਹੈ ਜਿਹੜੇ ਲੋਕਾਂ ਦੀ ਨੀਡਸ ਹੈ। ਜੋ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਲੋਕਾਂ ਲਈ ਕੀਤਾ, ਸ਼ਾਇਦ ਹੀ ਕਿਸੇ ਸਰਕਾਰ ਨੇ ਕੀਤਾ ਹੋਵੇ। ਤਾਂ ਬੀਜੇਪੀ ਨੇ ਤਾਂ ਸਿਰਫ ਗੱਲਾਂ ਨਾਲ ਹੀ ਸਾਰਿਆ ਕਈ ਸਟੇਟਸ, ਕਿੰਨੀਆਂ ਸਟੇਟਸ ਉਹਨਾਂ ਦੀਆਂ ਸਰਕਾਰਾਂ ਨੇ। ਅੱਜ ਤੱਕ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਤਾਂ ਕੁਝ ਦਿੰਦੇ ਨਹੀਂ।
ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਪੰਜਾਬ ਦੇ ਲੀਡਰ ਵੀ ਦਿੱਲੀ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਜਲਾਲਾਬਾਦ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਤੇ ਸੁਖਬੀਰ ਬਾਦਲ ਨੂੰ ਹਰਾਉਣ ਵਾਲੇ ਨੌਜਵਾਨ ਵਿਧਾਇਕ ਜਗਦੀਪ ਕੰਬੋਜ ਗੋਲਡੀ। ਗੱਲਬਾਤ ਕਰਾਂਗੇ ਜਿਹੜੇ ਦਿੱਲੀ ਦੇ ਵਿੱਚ ਪ੍ਰਚਾਰ ਦੀ ਕਮਾਨ ਉਹਨਾਂ ਨੇ ਸਾਂਭੀ ਹੋਈ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਾਈ ਜੀ, ਪੰਜਾਬ ਤੋਂ ਫਿਰ ਵੱਡੇ ਵੱਡੇ ਥੰਮ ਹਰਾ ਕੇ ਤੇ ਹੁਣ ਦਿੱਲੀ ਵੱਲ ਵੀ ਤੁਸੀਂ ਰਜਿੰਦਰ ਨਗਰ ਦੀ ਕਮਾਨ ਸਾਂਭੀ ਹੋਈ ਹੈ, ਕਿਵੇਂ ਚੱਲ ਰਿਹਾ ਬਾਈ?
ਸਭ ਤੋਂ ਪਹਿਲਾਂ ਤਾਂ ਦਿੱਲੀ ਵਾਲਿਆਂ ਨੇ ਬੂਟਾ ਲਾਇਆ ਸੀ, ਤਾਂ ਥੋੜਾ ਜਿਹਾ ਉਹਨਾਂ ਦਾ ਕਰਜ਼ਾ ਉਤਾਰਨ ਦਾ ਸਮਾਂ ਆਇਆ, ਤਾਂ ਬਿਲਕੁਲ ਉਤਾਰਨਾ ਚਾਹੀਦਾ। ਮੈਂ 15 ਦਿਨ ਪਹਿਲਾਂ ਆਇਆ ਸੀ। ਔਰ ਜਦ ਤੱਕ VOTING 3 ਤਰੀਕ ਤੱਕ ਅਸੀਂ ਰੁਕ ਸਕਦੇ, 3 ਤੱਕ ਉਹਦਾ ਪ੍ਰਚਾਰ ਕਰਕੇ ਪ੍ਰੋਪਰ ਜੋ ਆਵਦੀ ਪਾਰਟੀ ਲਈ ਕਰ ਸਕਦੇ ਆ, ਬਿਲਕੁਲ 100% ਕਰਾਂਗੇ, ਸਾਰਾ ਪੰਜਾਬ ਕਰੇਗਾ, ਕਿਉਂਕਿ ਪੰਜਾਬ 'ਚ ਬਹੁਤ ਵਧੀਆ ਮਾਹੌਲ ਦਿੱਤਾ ਆਮ ਆਦਮੀ ਪਾਰਟੀ ਨੇ।
ਤੇ ਲੱਗਦਾ ਕੀ ਹੈ ਬਾਈ, ਕਿਹੜੇ ਮੁੱਦੇ ਹੈ, ਕਿਹੜੀਆਂ ਗੱਲਾਂ ਹੈ ਜਿਹੜੀਆਂ ਲੋਕਾਂ 'ਚ ਤੁਸੀਂ ਜਾ ਰਹੇ ਹੋ?
ਮੁੱਦੇ ਬਿਲਕੁਲ 100% ਉਹੀ ਹੈ ਜਿਹੜੇ ਲੋਕਾਂ ਦੀ ਨੀਡਸ ਹੈ। ਜੋ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਲੋਕਾਂ ਲਈ ਕੀਤਾ, ਸ਼ਾਇਦ ਹੀ ਕਿਸੇ ਸਰਕਾਰ ਨੇ ਕੀਤਾ ਹੋਊਗਾ। ਚਾਹੇ ਉਹ ਬਿਜਲੀ ਪਾਣੀ ਲੈ ਲਓ, ਅਸੀਂ ਹੁਣ ਸਲਮ ਏਰੀਆਜ਼ ਵੀ ਜਾਂਦੇ ਹਾਂ, ਕਲਸਟਰ 'ਚ ਵੀ ਜਾਂਦੇ ਹਾਂ, ਅੱਡ ਅੱਡ ਏਰੀਆਜ਼ ਨੇ। ਮੇਰੀ ਰਜਿੰਦਰ ਨਗਰ ਡਿਊਟੀ ਹੈ, ਤਾਂ ਨਾਰਾਇਣਾ ਦੇ ਵਿੱਚ ਸਾਡੀ ਡਿਊਟੀ ਜ਼ਿਆਦਾ ਦੇਣੀ ਪੈਂਦੀ ਹੈ। ਤਾਂ ਬੀਜੇਪੀ ਨੇ ਤਾਂ ਸਿਰਫ ਗੱਲਾਂ ਨਾਲ ਹੀ ਸਾਰਿਆ ਕਈ ਸਟੇਟਸ, ਕਿੰਨੀਆਂ ਸਟੇਟਸ ਉਹਨਾਂ ਦੀਆਂ ਸਰਕਾਰਾਂ ਨੇ। ਅੱਜ ਤੱਕ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਤਾਂ ਕੁਝ ਦਿੰਦੇ ਨਹੀਂ ਔਰ ਵੱਡੇ ਘਰਾਣਿਆਂ ਨੂੰ ਮਾਫ ਕਰ ਦਿੰਦੇ ਆ। ਔਰ ਉਹਦੇ ਆਪੋਜ਼ਿਟ ਅਰਵਿੰਦ ਕੇਜਰੀਵਾਲ ਜੀ ਨੇ ਔਰ ਆਮ ਆਦਮੀ ਪਾਰਟੀ ਹੈ ਜਿਹੜੀ ਹਮੇਸ਼ਾ ਉਹਨਾਂ ਦੇ ਨਾਲ ਖੜਦੀ ਹੈ ਜਿਨ੍ਹਾਂ ਨੂੰ ਜ਼ਰੂਰਤ ਵੀ ਹੁੰਦੀ ਹੈ, ਔਰ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਵੀ ਕਰਦੀ ਹੈ।
ਚੌਥੀ ਵਾਰ ਦੀ ਸੰਭਾਵਨਾਵਾਂ ਕਿੰਨੀ ਕੁ ਲੱਗਦੀ?
ਬਿਲਕੁਲ 100% ਚੌਥੀ ਵਾਰ ਸਰਕਾਰ ਵੀ ਬਣੇਗੀ ਔਰ ਬਹੁਤ ਚੰਗੇ ਮਾਰਜਨ ਨਾਲ ਵੀ ਆਊਗੀ, ਬੜੀਆਂ ਚੰਗੀਆਂ ਸੀਟਾਂ ਲੈ ਕੇ।
ਕਹਿੰਦੇ ਸਿੱਖਿਆ ਤੇ ਸਿਹਤ ਤੇ ਬਹੁਤ ਕੰਮ ਹੋਇਆ ਦਿੱਲੀ ਦੇ ਵਿੱਚ, ਮਨੀਸ਼ ਸਿਸੋਦੀਆ ਵੱਲੋਂ ਜਿਹੜਾ ਕਾਫੀ ਕੁਛ ਇੱਥੇ ਕੀਤਾ ਗਿਆ, ਇਹੀ ਮਾਡਲ ਪੰਜਾਬ ਦੇ ਵਿੱਚ ਵੀ ਆਇਆ, ਤਾਂ ਕਿੰਨਾ ਕੁ ਸਫਲ ਮੰਨਦੇ ਹੋ ਬਾਈ ਜੀ?
ਦੇਖੋ, ਮੈਂ ਜਿੱਥੇ ਆਪਾਂ ਬੈਠੇ ਹਾਂ, ਇੱਥੋਂ I think 200 metre ਤੇ ਇੱਕ ਸਕੂਲ ਬਣਿਆ, ਤੁਹਾਨੂੰ ਮੈਂ ਲੈ ਕੇ ਜਾਊਂਗਾ, ਦਿਖਾ ਕੇ ਲਿਆਉਣਾ। ਤੁਸੀਂ ਆਪ ਦੇਖ ਲਓਗੇ ਵੀ ਸਰਕਾਰੀ ਸਕੂਲ ਵੀ ਇਹੋ ਜਿਹੇ ਕਦੇ ਹੋ ਸਕਦੇ ਆ। ਉਦਾਂ ਹੀ ਪੰਜਾਬ ਹੈ ਯਾਰ, ਤੁਸੀਂ ਤੁਹਾਡੇ ਗੁਆਂਢ ਅਰਨੀ ਵਾਲਾ ਪੈਂਦਾ, ਜਿਹੜੀ ਬਿਲਡਿੰਗ 10 ਸਾਲ ਹੋ ਗਏ ਬੰਦ ਪਈ ਸੀ, 8 ਸਾਲ ਹੋ ਗਏ, ਉਹਨੂੰ ਕਨਵਰਟ ਕਰਕੇ ਟੈਕਨੀਕਲ ਯੂਨੀਵਰਸਿਟੀ ਤੋਂ ਲੈ ਕੇ ਅਸੀਂ ਉਹਨੂੰ ਸਕੂਲ ਆਫ ਐਮੀਨੈਂਸ ਬਣਾਤਾ। ਅੱਜ ਮੈਨੂੰ ਲੱਗਦਾ ਪੰਜਾਬ ਦਾ ਦੂਜਾ ਤੀਜਾ ਸਕੂਲ ਹੋਊਗਾ ਜਿਹੜਾ ਸਭ ਤੋਂ ਚੰਗਾ ਸਕੂਲ ਹੈ ਔਰ ਲੋਕ ਟੈਸਟ ਦਿੰਦੇ ਆ ਔਰ ਸਿਫਾਰਸ਼ਾਂ ਕਰਾਉਂਦੇ ਆ ਸਾਡੇ ਤੋਂ। ਮੈਂ ਕਿਹਾ ਵੀ ਸਿਫਾਰਿਸ਼ ਨਾਲ ਨਹੀਂ ਕੰਮ ਹੋ ਸਕਦਾ, ਜੋ ਟੈਸਟ ਕਲੀਅਰ ਹੋ ਗਿਆ ਉਹ ਬੱਚਾ ਉੱਥੋਂ ਪੜ੍ਹ ਲਊਗਾ। ਇਹ ਦਿਨ ਵੀ ਕਦੇ ਸੋਚ ਸਕਦਾ ਸੀ ਉਹ ਸਰਕਾਰੀ ਸਕੂਲਾਂ ਤੇ ਆਉਣਗੇ?
ਬਿਲਕੁਲ ਜੀ।
ਸੋ ਦਿੱਲੀ 'ਚ ਵੀ ਇਹੀ ਸਿਸਟਮ ਸੀ, ਚਾਹੇ ਉਹ ਰਿਕਸ਼ੇ ਵਾਲੇ ਦਾ ਬੱਚਾ ਹੋਵੇ, ਚਾਹੇ ਕਿਸੇ ਬਹੁਤ ਵੱਡੇ ਘਰਾਣੇ ਦਾ ਜੱਜਸ ਦਾ ਬੱਚਾ ਹੋਵੇ, ਉਹ ਉਸੇ ਟੇਬਲ ਤੇ ਬੈਠ ਕੇ ਪੜ੍ਹਦਾ ਜਿੱਥੇ ਰਿਕਸ਼ੇ ਵਾਲਾ ਬੱਚਾ ਪੜ੍ਹਦਾ। ਇਹ ਸਿਮਿਲੈਰਿਟੀ ਇੰਡੀਆ 'ਚ ਖਤਮ ਹੀ ਹੋਣੀ ਚਾਹੀਦੀ ਸੀ। ਉਦਾਂ ਹੀ ਸੇਮ ਹੁਣ ਪੰਜਾਬ ਹੈ, ਲੋਕਾਂ ਨੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਆਪਦੇ ਬੱਚੇ ਅਰਨੀ ਵਾਲੇ ਔਰ ਜਲਾਲਾਬਾਦ ਲਾਏ ਹੈ, ਬਹੁਤ ਵੱਡੀ ਗੱਲ ਹੈ।
ਤਾਂ ਕਹਿੰਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਵੇਂ ਵਿਰੋਧੀ ਧਿਰ ਇਹੀ ਕਹਿੰਦਾ ਵੀ ਮੁਹੱਲਾ ਕਲੀਨਿਕ ਬਸ ਨਾਂ ਦੇ ਬਣਾਤੇ, ਪੋਚਾ ਮਾਰ ਕੇ ਇਦਾਂ ਕਰਤਾ, ਵੀ ਕੋਈ ਇਹਦਾ ਫਾਇਦਾ ਹੈ ਨਹੀਂ ਕਹਿੰਦੇ ਲੋਕਾਂ ਨੂੰ, ਕਿਵੇਂ ਦੇਖਦੇ?
ਇਹ ਵਿਰੋਧੀ ਧਿਰ ਜਿਹੜਾ ਕਹਿੰਦਾ ਉਹਨੂੰ ਕਿ ਤੁਸੀਂ ਆਮ ਆਦਮੀ ਕਲੀਨਿਕ ਚੱਲੋ, ਇੱਥੇ ਮੁਹੱਲਾ ਕਲੀਨਿਕ ਹੈ, ਉੱਥੇ ਆਮ ਆਦਮੀ ਕਲੀਨਿਕ ਹੈ, ਜਾ ਕੇ ਵੇਖ ਲੈਣ, ਡਾਕਟਰ ਨਾ ਮਿਲੇ ਤਾਂ ਅਸੀਂ ਦੇਣਦਾਰ, ਲੋਕਾਂ ਨੂੰ ਮੈਡੀਸਿਨ ਫ੍ਰੀ ਨਾ ਮਿਲੇ ਅਸੀਂ ਦੇਣਦਾਰ ਹਾਂ, ਲੋਕਾਂ ਨੂੰ ਉਹ ਸਹੂਲਤ ਨਾ ਮਿਲੇ ਜਿਹੜੀ ਫਸਟ ਏਡ ਦੀ ਜ਼ਰੂਰਤ ਹੁੰਦੀ ਹੈ, ਬਿਲਕੁਲ ਅਸੀਂ ਦੇਣਦਾਰ ਹਾਂ, ਸਾਨੂੰ ਵੋਟ ਵੀ ਨਾ ਪਾਓ ਕੋਈ ਇਤਰਾਜ਼ ਨਹੀਂ। ਬਟ ਜੇ ਉਹ ਇਹਨਾਂ ਤੋਂ ਤਾਂ ਅਜੇ ਤੱਕ ਉਹ ਵੀ ਨਹੀਂ ਕਦੇ ਹੋਇਆ। ਸੋ ਮੈਨੂੰ ਲੱਗਦਾ ਰਜਿੰਦਰ ਨਗਰ 'ਚ ਵੀ ਖਾਲੀ ਇੱਕ ਏਰੀਆ 'ਚ ਵੀ ਤਿੰਨ ਵੇਖੇ ਸੀ ਮੁਹੱਲਾ ਕਲੀਨਿਕ ਔਰ ਬੜੀ ਚੰਗੀ ਸਿਸਟਮ ਹੈ। ਮੈਂ ਇੱਕ ਚੈੱਕ ਵੀ ਕਰਨ ਗਿਆ ਇੱਕ ਸਪੈਸ਼ਲੀ, ਇੱਥੇ ਨਾਰਾਇਣਾ ਵਿਲੇਜ ਹੈ, ਉੱਥੇ ਅਸੀਂ ਗਏ, ਪ੍ਰੋਪਰ ਡਾਕਟਰ ਨੇ ਤਿੰਨ ਉਹਨਾਂ ਦੇ ਨਾਲ ਟੀਮ ਹੈ, ਚਾਰ ਬੱਚੇ ਨੇ ਔਰ ਟੋਟਲੀ ਮੈਡੀਸਿਨ ਫ੍ਰੀ ਹੈ। ਇਸ ਤੋਂ ਬਾਅਦ ਲੋਕ ਕੀ ਭਾਲਦੇ ਆ? ਗਰੀਬ ਬੰਦਾ ਹੀ ਚਾਹੁੰਦਾ ਵੀ ਉਹਨੂੰ ਮੈਡੀਸਿਨ ਫ੍ਰੀ ਮਿਲੇ, ਅਦਰਵਾਈਜ਼ 200-300 ਦਾ ਡਾਕਟਰ ਫੀਸ ਹੀ ਲੈ ਲੈਂਦੇ ਆ। ਸੋ ਬਹੁਤ ਵਧੀਆ ਸਿਸਟਮ ਬਣਾ ਕੇ ਦਿੱਤਾ, ਚਾਹੇ ਉਹ ਐਜੂਕੇਸ਼ਨ ਦਾ ਹੋਵੇ, ਚਾਹੇ ਉਹ ਹੈਲਥ ਦਾ ਹੋਵੇ, ਚਾਹੇ ਬਿਜਲੀ ਪਾਣੀ ਦਾ ਹੋਵੇ। ਜਿਹੜੀ ਦਿੱਲੀ 'ਚ 8-8 ਘੰਟੇ ਕੱਟ ਲੱਗਦੇ ਸੀ, ਅੱਜ ਅਰਵਿੰਦ ਕੇਜਰੀਵਾਲ ਜੀ ਆਉਣ ਨਾਲ ਦਿੱਲੀ 'ਚ ਝਪੱਕਾ ਵੀ ਨਹੀਂ ਮਾਰਦੀ ਬਿਜਲੀ।
ਹਾਂ, ਉਹ ਤਾਂ ਅਸੀਂ ਗੱਲਬਾਤ ਵੀ ਕੀਤੀ ਇੱਥੇ ਲੋਕਾਂ ਨਾਲ, ਉਹਨਾਂ ਨੇ ਕਿਹਾ, ਕਹਿੰਦੇ ਵੀ ਬਿਜਲੀ ਨਹੀਂ ਆਉਂਦੀ, ਮਤਲਬ ਜਿਹੜਾ ਹੈਗਾ ਬਿੱਲ ਨਹੀਂ ਆਉਂਦਾ, ਪਾਣੀ ਦੀ ਸਾਨੂੰ ਸਮੱਸਿਆ ਹੈ ਨਹੀਂ। ਤਾਂ ਬਦਲਾਅ ਲੱਗਦਾ ਵੀ ਹੋਇਆ ਇੱਥੇ ਲਗਭਗ?
ਬਦਲਾਵ ਦਾ ਕਮਾਲ ਹੋ ਗਈ। ਅੱਜ 70 ਸਾਲ 'ਚੋਂ ਕੰਮ ਨਹੀਂ ਹੋਏ ਜਿਹੜੇ ਅਰਵਿੰਦ ਕੇਜਰੀਵਾਲ ਨੇ ਪਿਛਲੇ 10 ਸਾਲ 'ਚ ਕੰਮ ਕਰਤੇ ਔਰ ਕੀਤੇ ਵੀ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਜ਼ਰੂਰਤ ਹੈ। ਬੱਸਾਂ ਦਾ ਕਿਰਾਇਆ ਕਿਤੇ ਇੰਡੀਆ 'ਚ ਪਹਿਲਾਂ ਮਾਫ ਨਹੀਂ ਸੀ, ਉਹ ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਲੇਡੀਜ਼ ਲਈ ਸਟਾਰਟ ਕਰਿਆ। ਤੀਰਥ ਯਾਤਰਾ ਕਦੇ ਕੋਈ ਅੱਜ ਤੱਕ ਜਿਹੜੇ ਵੱਡੇ ਵੱਡੇ ਆਦੇ ਆਪ ਨੂੰ ਗੜ੍ਹ ਕਹਿੰਦੇ ਪਏ ਸੀ ਉਸ ਸਮਾਜ ਤੋਂ ਨੇ, ਉਹਨਾਂ ਤੋਂ ਨਹੀਂ ਕਦੇ ਤੀਰਥ ਯਾਤਰਾ ਹੋਈਆਂ। ਅਰਵਿੰਦ ਕੇਜਰੀਵਾਲ ਜੀ ਪੂਰੀ ਟ੍ਰੇਨ ਬੁੱਕ ਕਰਾ ਕੇ ਬੱਚਿਆਂ ਨੂੰ, ਆਦੇ ਮਾਪਿਆਂ ਵਰਗੇ ਜਿਹੜੇ ਬਜ਼ੁਰਗ ਹੈ ਸਾਡੇ ਦੇ ਲਈ, ਉਹਨਾਂ ਨੂੰ ਹੁਣ ਪੰਜਾਬ 'ਚ ਵੀ ਪਿੱਛੇ ਸਟਾਰਟ ਕਰੀ, ਬੱਸਾਂ ਭਰ ਭਰ ਲੈ ਕੇ ਗਿਆ। ਇਹੀ ਕੁਝ ਹੋ ਸਕਦਾ ਹੈ ਵੀ ਸਰਕਾਰ ਲੋਕਾਂ ਦੇ ਪੈਸੇ ਨੂੰ ਉਹਨਾਂ ਲਈ ਯੂਟਿਲਾਈਜ਼ ਕਰੇ, ਉਹਨੂੰ ਹੀ ਸਰਕਾਰ ਕਹਿੰਦੇ ਆ।
ਤਾਂ ਕਹਿੰਦੇ ਅਰਵਿੰਦ ਕੇਜਰੀਵਾਲ ਨੇ ਬੀਤੇ ਦਿਨ ਇਹ ਵੀ ਆਖਿਆ ਸੀ, ਬੜੀਆਂ ਰੋਕਾਂ, ਬੜੇ ਧੱਕੇਸ਼ਾਹੀ, ਬੜਾ ਕੁਝ ਹੋ ਰਿਹਾ। ਤਾਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਵੀ ਇਹ ਜਿਹੜਾ ਵਿਰੋਧ ਕਰਨ ਦਾ ਢੰਗ ਹੈ ਵਿਰੋਧੀਆਂ ਦਾ, ਉਹ ਹਮਲਾ ਵੀ ਦੇਖੋ ਤੁਸੀਂ ਅਰਵਿੰਦ ਕੇਜਰੀਵਾਲ ਤੇ ਹੁੰਦਾ?
ਦੇਖੋ, ਤੁਸੀਂ ਜੋ ਮਰਜ਼ੀ ਕਰ ਲਓ, ਹਮਲਾ ਕਰਕੇ ਗੱਡੀ ਤੋੜ ਸਕਦੇ ਹੋ, ਕਿਸੇ ਨੂੰ ਸੱਟ ਪਹੁੰਚਾ ਸਕਦੇ ਹੋ, ਪਰ ਲੋਕਾਂ ਦਾ ਦਿਲ ਨਹੀਂ ਜਿੱਤ ਸਕਦੇ।
ਉਹ ਤੁਸੀਂ ਆਪਦੇ ਕੰਮ, ਅਸੀਂ ਤਾਂ ਬੀਜੇਪੀ ਨੂੰ ਵੀ ਖੁੱਲੀ ਆਫਰ ਦਿੰਦੇ ਆ ਵੀ ਤੁਸੀਂ ਜੋ ਕੰਮ ਕੀਤੇ ਉਹਨਾਂ ਨੇ ਲੋਕਾਂ ਲਈ ਆਪਦੇ ਪੰਫਲੇਟ ਲੈ ਕੇ ਜਾਓ, ਆਪਦਾ ਚੋਣ ਮੈਨੀਫੈਸਟੋ ਲੈ ਕੇ ਜਾਓ। ਜੇ ਲੋਕਾਂ ਨੂੰ ਤੁਹਾਡੇ ਤੇ ਟਰਸਟ ਹੋਊਗਾ, ਲੋਕ ਤੁਹਾਨੂੰ ਵੋਟ ਪਾ ਦੇਣਗੇ, ਤੁਹਾਨੂੰ ਕਿਸੇ ਨਾਲ ਬੋਲਣ ਦੀ ਵੀ ਲੋੜ ਨਹੀਂ। ਅਸੀਂ ਵੀ ਤਾਂ ਡੇਲੀ ਲੋਕਾਂ ਲਈ ਉਹਨਾਂ ਦੇ ਜਿਹੜੇ ਪੰਫਲੇਟ ਹੈ, ਇੱਥੋਂ ਦੁਰਗੇਸ਼ ਪਾਠਕ ਜੀ ਨੇ ਸਾਡੇ ਜਿਹੜੇ ਪੰਜਾਬ ਦੇ ਪਹਿਲਾਂ ਕੋ ਇੰਚਾਰਜ, ਉਹ ਇੱਥੋਂ ਇਲੈਕਸ਼ਨ ਲੜ ਰਹੇ ਰਜਿੰਦਰ ਨਗਰ ਤੋਂ, ਉਹਨਾਂ ਦਾ 8 ਪੇਜਾਂ ਦਾ ਇੱਕ ਚੋਣ ਮੈਨੀਫੈਸਟੋ ਬਣਿਆ ਜੋ ਉਹਨਾਂ ਨੇ ਕੰਮ ਕੀਤੇ। ਤੁਹਾਨੂੰ ਬੀਜੇਪੀ ਵਾਲੇ ਵੀ ਇਹ ਕਹਿਣਗੇ ਵੀ ਨਹੀਂ, ਦੁਰਗੇਸ਼ ਨੇ ਬਹੁਤ ਅੱਛਾ ਕੰਮ ਕੀਤਾ, ਵੋਟ ਪਾਉਣ ਚਾਹੇ ਨਾ ਪਾਉਣ ਅਲੱਗ ਗੱਲ ਹੈ। ਇਹ ਬਹੁਤ ਵੱਡੀ ਗੱਲ ਹੈ ਜਦੋਂ ਆਪੋਜੀਸ਼ਨ ਵਾਲੇ ਕਹਿਣ।
ਮਤਲਬ ਕੰਮ ਦੀ ਰਾਜਨੀਤੀ ਬੋਲਦੀ ਹੈ।
ਬਿਲਕੁਲ ਜੀ, ਕੰਮ ਦੀ ਰਾਜਨੀਤੀ ਵੀ ਬੋਲਦੀ ਹੈ, ਲੋਕ ਕੰਮ ਨੂੰ ਪਸੰਦ ਵੀ ਕਰਦੇ।
ਤਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਸਐਸਐਫ ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਉਹਨਾਂ ਨੇ ਬੀਤੇ ਦਿਨ ਹੀ ਆਖਿਆ ਕਿ ਹੋਰ ਸੂਬਿਆਂ ਦੇ ਮੁੱਖ ਮੰਤਰੀ ਇਸ ਸੰਬੰਧੀ ਜਾਣਕਾਰੀ ਲੈ ਰਹੇ ਆ ਕਿ ਕਿਹੋ ਜਿਹੀ ਫੋਰਸ ਹੈ, ਕਿਵੇਂ ਬਣਾਈ ਹੈ, ਤਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਬਾਈ ਜੀ?
ਦੇਖੋ, ਜਦੋਂ ਬਾਈ ਚਾਂਸ ਕੋਈ ਰੱਬ ਨਾ ਕਰੇ ਕਿਸੇ ਨੂੰ ਮੁਸੀਬਤ ਪੈ ਜਾਏ, ਐਕਸੀਡੈਂਟ ਹੋ ਜਾਏ, ਉਹਦਾ ਮੈਕਸਿਮਮ ਟਾਈਮ 8 8.5 ਮਿੰਟ ਹੈ। 8 ਮਿੰਟਾਂ 'ਚ ਤੁਹਾਨੂੰ ਐਸਐਸਐਫ ਦੀ ਗੱਡੀ ਚੱਕ ਕੇ ਹਸਪੀਟਲ ਪਹੁੰਚਾ ਦਿੰਦੇ ਆ। ਇਸ ਤੋਂ ਵੱਡਾ ਜ਼ਿੰਦਗੀ 'ਚ ਪੁੰਨ ਵਾਲਾ ਕੋਈ ਕੰਮ ਨਹੀਂਗਾ।
ਬਿਲਕੁਲ ਜੀ।
ਚਾਹੇ ਕਿਸੇ ਨੂੰ ਸੱਟ ਘੱਟ ਲੱਗੀ ਹੈ ਜਾਂ ਵੱਧ ਲੱਗੀ ਹੈ, ਜੇ ਕੋਈ ਐਮਰਜੈਂਸੀ ਵੀ ਹੈ, ਜਦੋਂ ਤੁਸੀਂ ਟਾਈਮ ਤੇ ਉਹਨੂੰ ਤੁਸੀਂ ਡਾਕਟਰ ਨੂੰ ਫਸਟ ਏਡ ਮਿਲ ਜੇ, ਡਾਕਟਰ ਕੋਲ ਲੈ ਜਾਓ, ਉਹਦਾ ਮੈਡੀਸਨ ਪ੍ਰੋਪਰ ਟ੍ਰੀਟਮੈਂਟ ਹੋ ਜੇ, ਤਾਂ ਅਗਲੇ ਦੀ ਜ਼ਿੰਦਗੀ ਬਚਾਉਣ ਤੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂਗਾ।
ਬਿਲਕੁਲ।
ਨਹੀਂ, ਪਹਿਲਾਂ ਆਪਾਂ ਡਰਦੇ ਹੁੰਦੇ ਸੀ ਯਾਰ ਐਕਸੀਡੈਂਟ ਹੋ ਗਿਆ, ਕਿਤੇ ਮੇਰੇ ਬਿੱਲ ਨਾ ਲੱਗ ਜੇ, ਮੈਨੂੰ ਨਾ ਕਿਤੇ ਨੁਕਸਾਨ। ਕਈ ਵਾਰੀ ਹੋਇਆ ਵਿਚਾਰੇ ਨਾਲ, ਬਾਅਦ 'ਚ ਕੋਈ ਇਸ਼ੂ ਬਣ ਜਾਂਦਾ, ਉਹ ਕਹਿੰਦੇ ਮਾਰਿਆ ਹੀ ਇਹਨੇ ਜਿਹੜਾ ਚੱਕ ਕੇ ਲੈ ਜਾਂਦਾ ਸੀ। ਬਟ ਹੁਣ ਫਰਿਸ਼ਤੇ ਸਕੀਮ ਚਲਾਈ। ਸੋ ਅਲੱਗ-ਅਲੱਗ ਸਕੀਮ ਨੇ। ਉਦਾਂ ਹੀ ਪੰਜਾਬ ਦੇ ਵਿੱਚ ਹੁਣ ਪੰਜਾਬ ਛੱਡ ਕੇ ਹੁਣ ਦਿੱਲੀ 'ਚ ਅਰਵਿੰਦ ਜੀ ਨੇ ਇੱਕ ਨਵੀਂ ਅਨਾਉਂਸਮੈਂਟ ਕਰੀ ਹੈ 2100 ਰੁਪਏ ਦੀ, ਵੀ ਹਰ ਲੇਡੀਜ਼ ਨੂੰ 2100 ਰੁਪਇਆ ਦੇਣਗੇ।
ਲੇਡੀਜ਼
ਔਰ ਇੱਕ ਸੰਜੀਵਨੀ ਚਲਾਈ ਹੈ ਵੀ 60 ਸਾਲ ਦੇ ਉੱਪਰ ਜਿਹੜੇ ਬਜ਼ੁਰਗ ਹੈ ਉਹਨਾਂ ਦਾ 100% ਇਲਾਜ ਹੈ, ਟੋਟਲੀ ਫ੍ਰੀ ਹੋਊਗਾ, ਚਾਹੇ ਜਿੰਨਾ ਮਰਜ਼ੀ ਖਰਚਾ ਆ ਜਾਏ, ਚਾਹੇ ਕਰੋੜ ਰੁਪਇਆ ਆ ਜਾਏ, ਚਾਹੇ ਉਸ ਤੋਂ ਵੀ ਜ਼ਿਆਦਾ ਆ ਜਾਏ।
ਤਾਂ ਉਸ ਗੱਲ ਤੇ ਵੀ ਕਹਿ ਦਿੰਦੇ ਆ, ਕਹਿੰਦੇ ਵੀ ਆਮ ਆਦਮੀ ਵਾਲੇ ਇਕੱਲੀਆਂ ਗੱਲਾਂ ਕਰਦੇ ਆ, ਬਾਅਦ ਦੇ ਵਿੱਚ ਇਹ ਪੂਰੀਆਂ ਨਹੀਂ ਕਰਦੇ। ਤਾਂ ਪੰਜਾਬ ਦੇ ਵਿੱਚ ਵੀ ਕਹਿੰਦੇ ਵੀ ਗਰੰਟੀਆਂ ਦਿੱਤੀਆਂ ਸੀ, ਪੂਰੀਆਂ ਨਹੀਂ ਹੋਈਆਂ।
ਪੰਜਾਬ 'ਚ ਆਪਾਂ ਗਰੰਟੀ ਦਿੱਤੀ ਸੀ ਬਿਜਲੀ ਦੀ, ਤੁਸੀਂ ਦੱਸ ਦਿਓ ਫ੍ਰੀ ਹੋਈ ਕਿ ਨਹੀਂ? ਪੰਜਾਬ 'ਚ ਗਰੰਟੀ ਦੀ, ਐਸਐਸਐਫ ਦੀ ਗਰੰਟੀ ਤਾਂ ਨਹੀਂ ਦਿੱਤੀ ਸੀ, ਉਹ ਕੀਤੀ।
ਨਹੀਂ ਦਿੱਤੀ।
ਪੰਜਾਬ ਦੇ ਵਿੱਚ ਨੌਕਰੀਆਂ ਇਹ ਕਿਹਾ ਸੀ ਵੀ ਤੁਹਾਨੂੰ ਮੈਰਿਟ ਤੇ ਮਿਲਣਗੀਆਂ, 50,000 ਤੋਂ ਵੱਧ ਨੌਕਰੀਆਂ ਦੇ ਕੇ ਅੱਜ ਦਿੱਲੀ 'ਚ ਬੋਲਣ ਆਏ ਖੜੇ ਆ।
ਹਾਂ, ਪਹਿਲੇ 2-2.5 ਸਾਲਾਂ 'ਚ ਹੀ।
ਸਹੀ ਹੈ, ਝੂਠ ਤਾਂ ਨਹੀਂ ਇਹਦੇ 'ਚ।
ਹਾਂ, ਨਹੀਂ, ਬਿਲਕੁਲ ਜੀ।
ਉਸ ਤੋਂ ਬਾਅਦ ਤੁਸੀਂ ਟੇਲ ਤੋਂ ਆਉਂਦੇ ਹੋ, ਮੇਰੇ ਤੋਂ ਵੀ ਅੱਗੇ ਤੁਹਾਡਾ ਹਲਕਾ ਹੈ। ਅੱਜ ਤੱਕ ਕਦੇ ਜ਼ਿੰਦਗੀ 'ਚ ਪਾਣੀ ਨਹੀਂ ਵੇਖਿਆ ਸੀ ਟੇਲਾਂ ਤੇ। ਨਹਿਰਾਂ ਵੀ ਬਣੀ ਜਾਂਦੀਆਂ, ਖਾਲੇ ਵੀ ਬਣੀ ਜਾਂਦੇ ਆ, ਔਰ 40 ਸਾਲਾਂ ਬਾਅਦ ਮੇਰੇ ਹਲਕੇ ਟੇਲਾਂ ਤੇ ਪਾਣੀ ਆਇਆ ਤੇ ਤੁਹਾਡੇ ਹਲਕੇ 'ਚ 40 ਸਾਲਾਂ ਬਾਅਦ ਆਇਆ। ਇਸ ਤੋਂ ਵੱਡੀ ਲੋਕਾਂ ਨੂੰ ਕੀ ਮਿਲ ਸਕਦਾ, ਤੁਸੀਂ ਦੱਸੋ। ਔਰ ਸਭ ਤੋਂ ਵੱਡੀ ਗੱਲ, ਪਰਚਾ ਕਲਚਰ ਖਤਮ ਹੋ ਗਿਆ।
ਆ ਹੁਣ ਇਲੈਕਸ਼ਨ ਲੰਘੇ ਹੈ, ਕੋਈ ਕਹਿ ਦੇਵੇ ਕਿਸੇ ਦਾ ਨੋਮੀਨੇਸ਼ਨ ਉੱਡੇ ਹੁੰਦਾ? ਆਈ ਤਾਂ ਲੋਕਾਂ ਨੂੰ ਸਿਸਟਮ ਸੀ ਵੀ ਸਿਸਟਮ ਠੀਕ ਹੋਣਾ ਚਾਹੀਦਾ ਹੈ। ਸੋ ਜਿਹੜੀ ਤੁਸੀਂ 1000 ਰੁਪਏ ਦੀ ਗੱਲ ਕਰਦੇ ਹੋ, 1100 ਰੁਪਏ ਦੇਣਾ। ਕੱਲ ਮੁੱਖ ਮੰਤਰੀ ਪੰਜਾਬ ਨੇ ਅਨਾਉਂਸ ਕਰਤਾ ਵੀ ਅਗਲੇ ਸੈਸ਼ਨ ਤੋਂ ਅਸੀਂ ਪਹਿਲਾਂ ਅਨਾਉਂਸ ਕਰ ਦਿਆਂਗੇ। ਸੋ ਵੇਖੋ, ਸਰਕਾਰ ਨੂੰ ਸਟੀਮ ਨੇ 2 ਸਾਲ ਤਾਂ ਆਪਾਂ ਘਰ ਦੀ ਨੀਂਹ ਰੱਖ ਲਈ, ਉਹ ਨਹੀਂ ਬਣਦਾ ਆਪਣੇ ਤੋਂ।
ਹਾਂ ਬਿਲਕੁਲ ਜੀ।
ਤੇ 2 ਤੋਂ 2.75 ਸਾਲਾਂ 'ਚ ਕੀ ਕਰ ਸਕਦੇ ਸੀ? ਜੋ ਆਪਦੇ ਵੱਲੋਂ ਬੈਸਟ ਹੋਇਆ, ਸਰਕਾਰ ਨੇ ਉਹ ਐਫਰਟ ਕਰੇ। ਸਰਕਾਰ ਆਪਦੇ 3.25 ਲੱਖ ਕਰੋੜ ਦਾ ਕਰਜ਼ਾ ਸੀ, ਉਦੋਂ ਤੋਂ ਬਾਹਰ ਵੀ ਹੁਣ ਸਿਸਟਮ ਆਰਡੀਐਫ ਸਾਡਾ ਬੰਦ ਕਰਤਾ, ਜੀਐਸਟੀ ਬੜੀ ਮੁਸ਼ਕਿਲ ਨਾਲ ਦਿੰਦੇ ਹੈ। ਜਿੰਨੇ ਫੰਡ ਸੈਂਟਰ ਨੇ ਦੇਣੇ, ਉਹ ਤਾਂ ਸੈਂਟਰ ਨੇ ਰੋਕ ਰੱਖੇ ਹੈ। ਤਾਂ ਬੜੀ ਜਲਦੀ ਜਦੋਂ ਸਾਰੇ ਫੰਡ ਵੀ ਆ ਜਾਣਗੇ, ਬੜੀ ਜਲਦੀ ਅਸੀਂ ਉਹ 1100 ਰੁਪਏ।
ਤਾਂ ਲੋਕਾਂ 'ਚ ਜਾ ਰਹੇ ਹੋ ਬਈ, ਪ੍ਰਚਾਰ ਕਰ ਰਹੇ ਹੋ, ਤਾਂ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਇਸ ਵਾਰ ਚੌਥੀ ਵਾਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ ਦੇ ਬਣਨਗੇ ਔਰ ਰਜਿੰਦਰ ਨਗਰ ਤੋਂ ਦੁਰਗੇਸ਼ ਪਾਠਕ ਬਹੁਤ ਚੰਗੀ ਲੀਡ ਨਾਲ ਭਰਾ ਸਾਡਾ ਐਮਐਲਏ ਬਣੂਗਾ।
ਪੂਰੀ ਆਸ ਹੈ?
ਬਿਲਕੁਲ, 100%।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ ਬਹੁਤ ਬਹੁਤ।
Thank you, ਤੁਹਾਡਾ ਵੀ ਧੰਨਵਾਦ।
ਤਾਂ ਇਹ ਸਨ ਬਾਈ ਜਗਦੀਪ ਕੰਬੋਜ ਗੋਲਡੀ, ਜਲਾਲਾਬਾਦ ਤੋਂ ਵਿਧਾਇਕ ਨੇ, ਮਿਹਨਤੀ ਵਿਧਾਇਕ ਨੇ। ਤਾਂ ਇਹਨਾਂ ਵੱਲੋਂ ਜਿਹੜੀ ਰਜਿੰਦਰਾ ਨਗਰ ਦੀ ਪ੍ਰਚਾਰ ਦੀ ਜ਼ਿੰਮੇਵਾਰੀ ਸਾਂਭੀ ਗਈ ਹੈ। ਨਤੀਜੇ 8 ਫਰਵਰੀ ਨੂੰ ਆਉਣੇ ਆ, 5 ਫਰਵਰੀ ਨੂੰ ਵੋਟਾਂ ਪੈਣਗੀਆਂ, ਪਤਾ ਲੱਗ ਜਾਏਗਾ ਕਿ ਦਿੱਲੀ ਦੀ ਸਿਆਸਤ 'ਚ ਕੀ ਹੁੰਦਾ, ਚੌਥੀ ਵਾਰ ਆਮ ਆਦਮੀ ਪਾਰਟੀ ਜਾਂ ਫਿਰ ਸੱਤਾ ਪਲਟਦੀ ਹੈ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।